ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਇਲਾਕੇ ਵਿੱਚ ਦੋ ਵੱਖ-ਵੱਖ ਮਾਮਲਿਆਂ ਦੌਰਾਨ ਦੋ ਵਿਅਕਤੀਆਂ ਪਾਸੋਂ ਕਰੀਬ 33 ਲੱਖ ਰੁਪਏ ਦੀ ਸਾਈਬਰ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਹਿਲੇ ਮਾਮਲੇ ਵਿੱਚ ਕੋਟਕਪੂਰਾ ਨਿਵਾਸੀ ਸੋਮਨਾਥ ਗਰਗ ਨੂੰ ਨੈੱਟ ਬੈਂਕਿੰਗ ਦਾ ਪਾਸਵਰਡ ਅਪਡੇਟ ਕਰਨ ਦੇ ਨਾਂ ਤੇ ਨਾਮਾਲੂਮ ਵਿਅਕਤੀਆਂ ਵੱਲੋਂ ਝਾਂਸੇ ਵਿੱਚ ਲਿਆ ਗਿਆ। ਠੱਗਾਂ ਨੇ ਉਸ ਤੋਂ ਬੈਂਕ ਖਾਤੇ ਦੀ ਜਾਣਕਾਰੀ ਹਾਸਲ ਕਰਕੇ ਉਸ ਦੇ ਖਾਤੇ ਵਿੱਚੋਂ 16 ਲੱਖ ਰੁਪਏ ਕਢਵਾ ਲਏ। ਇਸ ਮਾਮਲੇ ਵਿੱਚ ਪੀੜਤ ਅਮਰਜੀਤ ਸਿੰਘ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਅਜਿਹੇ ਸਾਈਬਰ ਠੱਗਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਆਮ ਲੋਕਾਂ ਦੀ ਕਮਾਈ ਨੂੰ ਲੁੱਟਣ ਵਾਲਿਆਂ ਤੇ ਨਕੇਲ ਕੱਸੀ ਜਾ ਸਕੇ। ਇਸ ਸੰਬੰਧੀ ਡੀਐਸਪੀ ਜਗਤਾਰ ਸਿੰਘ ਨੇ ਦੱਸਿਆ ਕਿ ਦੋਹਾਂ ਮਾਮਲਿਆਂ ਵਿੱਚ ਕੇਸ ਦਰਜ ਕਰ ਲਏ ਗਏ ਹਨ। ਸੋਮਨਾਥ ਗਰਗ ਦੇ ਮਾਮਲੇ ਵਿੱਚ ਥਾਣਾ ਸਾਈਬਰ ਕ੍ਰਾਈਮ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ 9,20,000 ਰੁਪਏ ਰਿਕਵਰ ਵੀ ਕਰ ਲਏ ਗਏ ਹਨ। ਉਨ੍ਹਾਂ ਕਿਹਾ ਕਿ ਜਲਦ ਹੀ ਬਾਕੀ ਰਕਮ ਵੀ ਰਿਕਵਰੀ ਕਰਵਾ ਕੇ ਪੀੜਤਾਂ ਨੂੰ ਇਨਸਾਫ ਦਿਵਾਇਆ ਜਾਵੇਗਾ। ਨਾਲ ਹੀ ਉਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਬੈਂਕ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਨਿੱਜੀ ਜਾਣਕਾਰੀ ਕਿਸੇ ਅਣਜਾਣ ਵਿਅਕਤੀ ਨਾਲ ਸਾਂਝੀ ਨਾ ਕੀਤੀ ਜਾਵੇ।
ਮੇਰਾ ਨਾਮ ਅਮਰਜੀਤ ਸਿੰਘ, ਸਨ of Sardar Jarnail Singh, ਪਿੰਡ ਵਾੜਾ ਦਰਾਕਾ।
ਸਰ, ਕੀ ਮਾਮਲਾ ਹੈ ਠੱਗੀ ਵਾਲਾ?
ਇਹ ਸਰ ਮੈਨੂੰ 13 ਤਰੀਕ ਤੋਂ ਲੈ ਕੇ 26 ਤੱਕ ਵੀਡੀਓ ਕਾਲਾਂ ਤੇ ਮਤਲਬ ਦੂਜੀ ਕਿਹੜੀ ਕਾਲ ਹੁੰਦੀ ਹੈ, ਮੋਬਾਈਲਾਂ ਤੇ ਕਾਲਾਂ ਆਉਂਦੀਆਂ ਰਹੀਆਂ ਤੇ ਤੇਰੇ ਨਾਂ ਤੇ ਕੈਨਰਾ ਬੈਂਕ ਬੰਬੇ ਵਿੱਚ 6 ਕਰੋੜ 80 ਲੱਖ ਰੁਪਈਆ ਮਨੀ ਲਾਂਡਰਿੰਗ ਰਾਹੀਂ ਆਇਆ ਹੈ ਤੇ ਤੂੰ ਉਹ ਨਰੇਸ਼ ਗੋਇਲ ਨੂੰ ਦੇ ਦਿੱਤਾ ਹੈ ਤੇ ਇਸ ਲਈ ਤੇਰੀ ਅਸੀਂ ਗਵਾਹੀ ਰੱਖੀ ਹੈ ਤੇ ਮਤਲਬ ਤੇਰੀ ਅਸੀਂ ਗ੍ਰਿਫਤਾਰੀ ਸੀਨੀਅਰ ਸਿਟੀਜ਼ਨ ਕਰਕੇ ਅਸੀਂ ਤੇਰੀ ਗ੍ਰਿਫਤਾਰੀ ਦਾ ਸਟੇ ਲੈਂਦੇ ਹਾਂ। ਫਿਰ ਮੈਨੂੰ ਉਹਨਾਂ ਨੇ ਮਤਲਬ ਸੁਪਰੀਮ ਕੋਰਟ ਦੀ ਅਦਾਲਤ, ਈਡੀ ਦੀ, ਸੀਬੀਆਈ ਦੀ ਤੇ ਸਾਰੀਆਂ ਅਦਾਲਤਾਂ ਵੀਡੀਓ ਕਾਲ 'ਚ ਵਿਖਾਈਆਂ ਤੇ ਮੈਂ ਡਰ ਗਿਆ ਵੀ ਬਿਲਕੁਲ ਸੱਚੇ ਹੋਣਗੇ ਇਹ ਜਿਹੜਾ ਇਹਨਾਂ ਕੋਲ ਵਿਖਾਈ ਜਾਂਦੇ, ਤੇ ਪਰ ਉਹ ਸੀ ਉਹ ਝੂਠਾ। ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਆਂਹਦੇ ਤੇਰੇ ਪੈਸੇ ਅਸੀਂ ਹਫ਼ਤੇ ਦੇ ਵਿੱਚ ਵਾਪਸ ਕਰ ਦਿਆਂਗੇ, ਸਿਰਫ ਚੈੱਕ ਕਰਨੇ ਆ। ਮੈਂ ਉਹ ਦੇ ਦਿੱਤੇ।
ਕਿੰਨੇ ਪੈਸੇ?
17 ਲੱਖ। ਤੇ ਉਹ ਜਦੋਂ ਦੇ ਦਿੱਤੇ ਤੇ ਮੁੜ ਕੇ ਉਹਨਾਂ ਨੇ ਫੋਨ ਚੱਕਣੇ ਬੰਦ ਕਰਤੇ ਤੇ ਮੁੜ ਕੇ ਫਿਰ ਮੈਨੂੰ ਸ਼ੱਕ ਪਿਆ ਵੀ ਠੱਗੀ ਹੈ। ਫਿਰ ਮੈਂ ਸਾਈਬਰ ਕ੍ਰਾਈਮ ਬ੍ਰਾਂਚ ਫਰੀਦਕੋਟ ਨੂੰ ਮਤਲਬ ਐਸਐਸਪੀ ਰਾਹੀਂ ਦਰਖਾਸਤ ਦਿੱਤੀ। ਉਹਨਾਂ ਨੇ ਹੁਣ ਪਰਸੋਂ ਐਫਆਈਆਰ ਕੀਤੀ ਹੈ।
ਸਰ, ਇਹ ਇਸ ਤਰ੍ਹਾਂ ਦੇ ਬੜੇ ਮਾਮਲੇ ਆਉਂਦੇ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਇਹ ਤਾਂ ਸਰ ਜੀ ਵੀ ਜੇ ਸਰਕਾਰ ਸਖਤੀ ਕਰੇ, ਮਤਲਬ ਉਹ ਬੰਦੇ ਨਾਲ ਦੀ ਨਾਲ ਹੁਣ ਇਹ ਤਾਂ ਦਰਖਾਸਤਾਂ ਲੈ ਕੇ ਰੱਖ ਲੈਂਦੇ ਆ, ਐਫਆਈਆਰ ਕਰਦੇ ਕੋਈ ਨਹੀਂ ਕਿਸੇ ਮਹਿਕਮੇ 'ਚ ਪੁਲਿਸ ਦੇ, ਜਿਹੜੇ ਦਫ਼ਤਰ ਮਰਜ਼ੀ ਜਾਂਦੇ ਰਹੋ।
ਠੀਕ ਹੈ ਨਾ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਇਸ ਤਰ੍ਹਾਂ ਦੇ ਸਾਡੇ ਪੈਸੇ ਵਾਪਸ ਆਉਣ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਮਤਲਬ ਇਹ ਜਿਹੀ ਸਜ਼ਾ ਮਿਲੇ ਵੀ ਜਿਹੜੇ ਉਹ ਅਗਾਂਹ ਅੱਗੇ ਨਾ ਸੋਚ ਸਕਣ।
ਇਹ ਸੋਮਨਾਥ ਜੀ ਵੱਲੋਂ ਸਾਡੇ ਥਾਣੇ ਸਾਈਬਰ ਦੇ ਐਸਐਚਓ ਗੁਰਾਦਿੱਤਾ ਇੰਸਪੈਕਟਰ ਪਾਸ ਜਿਹੜਾ ਇੱਕ ਬਿਆਨ ਲਿਖਾਇਆ ਸੀਗਾ ਕਿ ਉਹ ਆਪਣੇ ਬੈਂਕ ਦਾ ਪਾਸਵਰਡ ਰੀਸੈਟ ਕਰਨ ਲੱਗਾ ਸੀਗਾ ਆਨਲਾਈਨ ਸਰਚ ਕਰਕੇ। ਇਸੇ ਦੌਰਾਨ ਹੀ ਉਹਨੂੰ ਇੱਕ ਜਿਹੜਾ ਨਾਮ ਵਿਅਕਤੀ ਵੱਲੋਂ ਕਾਲ ਆਈ ਤੇ ਉਹਦਾ ਪਾਸਵਰਡ ਸੈੱਟ ਕਰਨ ਲਈ ਉਹਨੇ ਉਹਨੂੰ ਕਿਹਾ ਤੇ ਇਸੇ ਦੌਰਾਨ ਹੀ ਉਹਨੇ ਸੋਮਨਾਥ ਨੂੰ ਵਿਸ਼ਵਾਸ ਵਿੱਚ ਲੈ ਕੇ ਜਿਹੜਾ ਉਹਦੇ ਕੋਲ ਸਾਰਾ ਬੈਂਕ ਦਾ ਰਿਕਾਰਡ ਲੈ ਲਿਆ ਤੇ ਸੋਮਨਾਥ ਨਾਲ 16 ਲੱਖ ਦੀ ਠੱਗੀ ਮਾਰੀ।
ਤੇ ਉਹ ਪੈਸੇ ਵਾਪਸ ਵੀ ਸੋਮਨਾਥ ਦੇ?
ਹਾਂਜੀ, ਜਦੋਂ ਸੋਮਨਾਥ ਨੇ ਆ ਕੇ ਸਾਈਬਰ ਥਾਣੇ ਕੰਪਲੇਂਟ ਕੀਤੀ ਤਾਂ ਉਸੇ ਦੌਰਾਨ ਹੀ ਸਾਈਬਰ ਥਾਣੇ ਦੀ ਹੈਲਪ ਨਾਲ ਉਹਨੂੰ 9 ਲੱਖ ਤੇ 20 ਹਜ਼ਾਰ ਰੁਪਏ ਵਾਪਸ ਕਰਵਾਏ ਗਏ।
ਤੇ ਘਰ ਵਾਲੇ ਦੇ ਕਿੱਦਾਂ ਵੀ ਇਸ ਤਰ੍ਹਾਂ ਠੱਗੀ ਵੱਜੀ ਹੈ ਸਹੀ?
ਇਸੇ ਤਰ੍ਹਾਂ ਹੀ ਇੱਕ ਜਿਹੜਾ ਮਾਮਲਾ ਹੈਗਾ ਬਾੜੇ ਦਰੱਕੇ ਦੇ ਸਰਦਾਰ ਅਮਰਜੀਤ ਸਿੰਘ, ਜੋ ਕੋਆਪਰੇਟਿਵ ਸੁਸਾਇਟੀ ਚੋਂ ਸੈਕਟਰੀ ਰਿਟਾਇਰ ਹੈਗੇ ਆ, ਉਹਨਾਂ ਨਾਲ ਵੀ ਇੱਦਾਂ ਦੀ ਘਟਨਾ ਵਾਪਰੀ ਹੈ। ਉਹਨਾਂ ਨੂੰ ਇੱਕ ਕਿਸੇ ਨਾਮ ਵਿਅਕਤੀ ਨੇ ਫੋਨ ਕੀਤਾ ਕਿ ਤੁਹਾਡਾ ਨਾਮ ਮਨੀ ਲਾਂਡਰਿੰਗ ਵਿੱਚ ਆ ਰਿਹਾ ਹੈਗਾ, ਜੋ ਤੁਹਾਡਾ ਖਾਤਾ ਕੈਨਰਾ ਬੈਂਕ ਮੁੰਬਈ ਵਿੱਚ ਖੋਲ੍ਹਿਆ ਹੈ। ਤੇ ਇਸੇ ਦੌਰਾਨ ਉਹਨਾਂ ਨੇ ਉਹਨੂੰ ਗੁੰਮਰਾਹ ਕੀਤਾ ਕਿ ਮਨੀ ਲਾਂਡਰਿੰਗ ਜੋ 6 ਕਰੋੜ 80 ਲੱਖ ਦੀ ਹੈ, ਉਹਦੇ ਵਿੱਚ ਤੁਹਾਡਾ ਨਾਂ ਆ ਰਿਹਾ। ਤੇ ਅਮਰਜੀਤ ਸਿੰਘ ਨੂੰ ਉਹਨਾਂ ਨੇ ਈਡੀ ਦਾ ਨਾਂ ਦੇ ਕੇ ਤੇ ਡਿਜੀਟਲ ਅਰੈਸਟ ਕਰ ਲਿਆ। ਡਿਜੀਟਲ ਅਰੈਸਟ ਦੌਰਾਨ ਇਹਨੂੰ ਡਰਾ ਧਮਕਾ ਕੇ ਅਮਰਜੀਤ ਪਾਸੋਂ 17 ਲੱਖ ਦੀ ਜਿਹੜੀ ਇਹਨੇ ਐਫਡੀ ਐਸਬੀਆਈ ਬੈਂਕ 'ਚ ਰੱਖੀ ਸੀ, ਉਹ ਤੁੜਵਾ ਕੇ 17 ਲੱਖ ਦੀ ਇਹਨਾਂ ਨੇ ਠੱਗੀ ਮਾਰੀ।